ਗੱਲ ਕਰਾਂਗੇ ਅਗਲੀ ਖਬਰ ਬਾਰੇ। ਡੀਜੀਐਮਓ ਪੱਧਰ ਦੀ ਗੱਲਬਾਤ ਤੋਂ ਪਹਿਲਾਂ ਪੀਐਮ ਨਿਵਾਸ ਤੇ ਵੱਡੀ ਮੀਟਿੰਗ ਹੋਈ। ਰੱਖਿਆ ਮੰਤਰੀ rajnath singh, NSA Ajit Doval meeting ਦੇ ਵਿੱਚ ਸ਼ਾਮਿਲ ਹੋਏ। ਸੀਡੀਐਸ ਦੇ ਨਾਲ ਤਿੰਨੋਂ ਫੌਜ ਮੁਖੀ, ਰਾਅ ਮੁਖੀ ਤੇ ਆਈਈਬੀ ਦੇ ਮੁਖੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਹੋਏ। ਥੋੜੀ ਦੇਰ ਦੇ ਵਿੱਚ ਭਾਰਤ ਪਾਕਿਸਤਾਨ ਡੀਜੀਐਮਓ ਦੀ ਜੋ ਮੀਟਿੰਗ ਹੈ, ਉਸ ਦੇ ਵੀ ਗੱਲਬਾਤ ਸਾਹਮਣੇ ਆਵੇਗੀ ਕਿ ਆਖਿਰਕਾਰ ਕੀ ਕੁਝ ਗੱਲਬਾਤ ਹੋਈ ਦੋਨਾਂ ਦੇਸ਼ਾਂ ਦੇ ਵਿੱਚ, ਕਿਸ ਗੱਲ ਤੇ ਸਮਝੌਤਾ ਕੀਤਾ ਗਿਆ, ਕਿਹੜੀ ਗੱਲ ਮੰਨੀ ਗਈ ਹੈ, ਕਿਹੜੀ ਗੱਲ ਹਲੇ ਵੀ ਅੱਗੇ ਨਿਕਲ ਕੇ ਸਾਹਮਣੇ ਆ ਸਕਦੀ ਹੈ। ਤਾਂ ਤੁਹਾਨੂੰ ਇਸ ਵੇਲੇ ਦੀ ਖਬਰ ਦੱਸ ਰਹੇ ਹਾਂ, ਡੀਜੀਐਮਓ ਪੱਧਰ ਦੀ ਗੱਲਬਾਤ ਤੋਂ ਪਹਿਲਾਂ ਪੀਐਮ ਨਿਵਾਸ ਤੇ ਵੱਡੀ ਮੀਟਿੰਗ ਹੋਈ। ਰੱਖਿਆ ਮੰਤਰੀ rajnath singh, NSA Ajit Doval meeting ਦੇ ਵਿੱਚ ਸ਼ਾਮਿਲ ਹੋਏ। ਸੀਡੀਐਸ ਦੇ ਨਾਲ ਤਿੰਨੋਂ ਫੌਜ ਮੁਖੀ, ਰਾਅ ਮੁਖੀ ਤੇ ਆਈਈਬੀ ਮੁਖੀ ਵੀ ਮੌਜੂਦ ਰਹੇ। ਤਾਂ ਪੀਐਮ ਮੋਦੀ ਨੇ ਇੱਕ ਇੱਕ ਚੀਜ਼ ਦਾ ਅਪਡੇਟ ਲਿਆ ਹੈ, ਅੱਗੇ ਕੀ ਕੁਝ ਕਾਰਵਾਈ ਕਰਨੀ ਹੈ ਜਾਂ ਫਿਰ ਮੂੰਹ ਤੋੜ ਜਵਾਬ ਦੇਣ ਦੇ ਲਈ ਹਲੇ ਵੀ ਸਾਡੀ ਭਾਰਤੀ ਸੈਨਾ ਜਿਹੜੀ ਹੈ ਉਹ ਮੁਸਤੈਦ ਨਜ਼ਰ ਆਏਗੀ। ਤਾਂ ਥੋੜੀ ਦੇਰ ਦੇ ਵਿੱਚ ਡੀਜੀਐਮਓ ਮੀਟਿੰਗ ਜੋ ਲਗਾਤਾਰ ਚੱਲ ਰਹੀ ਹੈ, ਉਸ ਦੇ ਨਿਸ਼ਕਰਸ਼ ਵੀ ਸਾਹਮਣੇ ਨਿਕਲ ਕੇ ਆ ਜਾਣਗੇ। ਤਾਂ ਡੀਜੀਐਮਓ ਪੱਧਰ ਦੀ ਗੱਲਬਾਤ ਲਗਾਤਾਰ ਜਾਰੀ ਹੈ ਭਾਰਤ ਪਾਕਿਸਤਾਨ ਦੇ ਵਿਚਕਾਰ, ਪਰ ਇਸ ਤੋਂ ਪਹਿਲਾਂ ਪੀਐਮ ਮੋਦੀ ਦੇ ਨਿਵਾਸ ਤੇ ਮੀਟਿੰਗ ਹੋਈ, ਜਿਸ ਦੇ ਵਿੱਚ ਸਾਰੇ ਫੌਜ ਮੁਖੀ ਸ਼ਾਮਿਲ ਹੋਏ, ਰਾਅ ਜਿਹੜੇ ਮੁਖੀ ਨੇ ਉਹ ਸ਼ਾਮਿਲ ਹੋਏ, ਆਈਈਬੀ ਮੁਖੀ ਸ਼ਾਮਿਲ ਹੋਏ ਨੇ। ਤਾਂ ਵੱਡੇ ਲੈਵਲ ਦੀ ਮੀਟਿੰਗ ਇਸ ਨੂੰ ਕਿਹਾ ਜਾ ਸਕਦਾ ਹੈ। ਸਾਰੇ ਮੁਖੀ, ਸਾਰੇ ਡਿਪਾਰਟਮੈਂਟਸ ਦੇ ਹੈੱਡ ਇਸ ਦੇ ਵਿੱਚ ਸ਼ਾਮਿਲ ਹੋਏ ਨੇ। ਇੱਕ ਇੱਕ ਅਪਡੇਟ ਪੀਐਮ ਮੋਦੀ ਨੇ ਲਈ ਹੈ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਮੋਹਿਤ ਬਖਸ਼ੀ ਜੁੜ ਗਏ ਨੇ। ਮੋਹਿਤ, ਕੀ ਕੁਝ ਜਾਣਕਾਰੀ? ਫਿਲਹਾਲ ਡੀਜੀਐਮਓ ਲੈਵਲ ਦੀ ਮੀਟਿੰਗ ਦੋਨਾਂ ਦੇਸ਼ਾਂ ਦੇ ਵਿਚਕਾਰ ਹੋ ਰਹੀ ਹੈ। ਇਸ ਤੋਂ ਪਹਿਲਾਂ ਪੀਐਮ ਮੋਦੀ ਦੀ ਰਿਹਾਇਸ਼ ਤੇ ਸਾਰੇ ਡਿਪਾਰਟਮੈਂਟਸ ਆਫ the head ਮੌਜੂਦ ਰਹੇ, ਇੱਕ ਇੱਕ ਅਪਡੇਟ ਲਿੱਤਾ ਗਿਆ ਹੈ। ਅੱਗੇ ਕੀ ਕੁਝ ਫੈਸਲੇ ਲਏ ਜਾ ਸਕਦੇ ਨੇ? ਕਿ ਪਾਕਿਸਤਾਨ ਹਲੇ ਵੀ ਬਾਜ਼ ਨਹੀਂ ਆ ਰਿਹਾ?
ਦੇਖੋ ਪੁਸ਼ਪਾ, ਜਦ ਤੱਕ ਸ਼ਹਿਬਾਜ਼ ਸ਼ਰੀਫ ਨੇ ਖੁਦ ਜਿਹੜਾ ਹੈ ਸੀਜ਼ ਫਾਇਰ ਅਨਾਉਂਸ ਕੀਤਾ, ਉਸ ਤੋਂ ਬਾਅਦ ਤਾਂ ਕੋਈ ਇਹੋ ਜਿਹੀ ਘਟਨਾ ਜਿਹੜੀ ਹੈ ਐਲਓਸੀ ਤੇ ਨਹੀਂ ਵਾਪਰੀ ਹੈ। ਲੇਕਿਨ ਪਰ ਜਿਹੜਾ ਹੁਣ ਮੈਂ ਇੱਕ ਬ੍ਰੇਕਿੰਗ ਨਿਊਜ਼ ਦੱਸਦਾ ਕਿ ਪ੍ਰਧਾਨ ਮੰਤਰੀ ਆਵਾਸ ਤੇ ਹਾਲੇ ਵੀ ਜਿਹੜੇ ਐਨਐਸਏ ਡੋਵਾਲ ਨੇ ਉਹ ਮੌਜੂਦ ਨੇ, ਤੇ ਜਿਹੜੇ ਗਵਰਨਮੈਂਟ ਸੋਰਸਿਸ ਕਹਿ ਰਹੇ ਨੇ D G D G I S P R press conference ਨੂੰ ਲੈ ਕੇ ਉਹ ਕੀ the attack on the Noor Khan base near G S O in Rawalpindi, Pakistan Army Chief Wasim, ਉਹਨੂੰ ਲੈ ਕੇ ਜਿਹੜਾ ਹੈ ਉਹਨੂੰ ਲੈ ਕੇ ਵੀ ਡਿਸਕਸ਼ਨ ਹੋਏਗਾ ਅੱਜ।
ਜੀ
ਤੇ ਲਗਾਤਾਰ ਬਹੁਤ ਸਾਰੀ ਸਪੈਕੂਲੇਸ਼ਨਾਂ ਚੱਲ ਰਹੀਆਂ ਨੇ, ਪਰ ਇੰਤਜ਼ਾਰ ਇਹੋ ਚੀਜ਼ ਦਾ ਹੈ ਕਿ ਕਿੰਨੀ ਦੇਰ 'ਚ ਜੋ ਹੈ ਪ੍ਰੈਸ ਕਾਨਫਰੰਸ ਲਗਭਗ ਢਾਈ ਵਜੇ ਦੇ ਕਰੀਬ ਦੱਸੀ ਹੈ, ਤੇ ਮੀਟਿੰਗ ਜਦੋਂ ਖਤਮ ਹੋਏਗੀ ਉਸ ਤੋਂ ਬਾਅਦ ਹੀ ਪਤਾ ਲੱਗ ਪਾਏਗਾ ਕਿ ਅੰਦਰ ਕੀ ਗੱਲ ਹੋਈ।
ਜੀ
ਪਰ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਸ਼ਾਂਤੀ ਜਿਹੜੀ ਹੈ ਉਹ ਬਣੀ ਰਹੇ। ਇਹਦੇ ਲਈ ਜਿਹੜਾ ਦੋਨੋਂ ਹੀ ਦੇਸ਼ ਹੁਣ ਪ੍ਰਯਾਸਰਤ ਹੋਣਗੇ ਤਾਂ ਹੀ ਜਿਹੜੀ ਸ਼ਾਂਤੀ ਹੈ ਬਣੀ ਰਹੇਗੀ। ਹਾਲਾਂਕਿ ਭਾਰਤ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ ਹੈ ਕਿ ਜੇ ਸਾਡੀ ਤਰਫ ਕੋਈ ਕਾਰਵਾਈ ਨਹੀਂ ਕੀਤੀ ਪਾਕਿਸਤਾਨ ਨੇ ਤਾਂ ਅਸੀਂ ਤਾਂ ਉਂਝ ਵੀ ਯੁੱਧ ਨਹੀਂ ਚਾਹੁੰਦੇ ਤੇ ਅਸੀਂ ਸਿਰਫ ਜਵਾਬੀ ਕਾਰਵਾਈ ਕਰ ਰਹੇ ਸੀ।
ਜੀ
ਤੇ ਇਸੇ ਕਰਕੇ ਜਿਹੜਾ ਹੈ ਮੰਨਿਆ ਜਾ ਰਿਹਾ ਹੈ ਕਿ ਪਾਕਿਸਤਾਨ ਜੀ ਆਪਣੀ ਹਰਕਤਾਂ ਤੋਂ ਬਾਜ਼ ਆ ਜਾਏਗਾ ਤੇ ਫਿਰ ਬਾਰਡਰ ਤੇ ਸ਼ਾਂਤੀ ਬਣ ਜਾਏਗੀ।
ਜੀ, ਤੇ ਨਾਲੇ ਮੋਹਿਤ, ਕੀ ਇਸ ਚੀਜ਼ ਤੇ ਵੀ ਗੱਲਬਾਤ ਹੋ ਸਕਦੀ ਹੈ, ਕਿਉਂਕਿ ਪਾਕਿਸਤਾਨ ਲਗਾਤਾਰ ਝੂਠ ਬੋਲ ਰਿਹਾ ਹੈ, ਉਹਨਾਂ ਦੇ ਆਫੀਸ਼ੀਅਲਸ ਵੀ ਇਹ ਗੱਲ ਝੂਠੀ ਬੋਲ ਰਹੇ ਨੇ ਕਿ ਉਹਨਾਂ ਨੇ ਭਾਰਤ ਦੇ ਬਹੁਤ ਸਾਰੇ ਰਿਹਾਇਸ਼ੀ ਇਲਾਕਿਆਂ ਨੂੰ ਤਬਾਹ ਕੀਤਾ ਹੈ, ਬਹੁਤ ਸਾਰੇ ਸ਼ਹਿਰਾਂ ਨੂੰ ਨੁਕਸਾਨ ਪਹੁੰਚਾਇਆ ਹੈ। ਇੱਥੋਂ ਤੱਕ ਕਿ ਉਹਨਾਂ ਦੇ ਟਵਿੱਟਰ ਤੇ ਜੇਕਰ ਗੱਲ ਕਰੀਏ, ਐਕਸ ਤੇ ਵੀ ਪੋਸਟ ਕਰਕੇ ਬਹੁਤ ਸਾਰੇ ਰਿਊਮਰਸ ਫੈਲਾਏ ਜਾ ਰਹੇ ਨੇ, ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ। ਤਾਂ ਕੀ ਇਸ ਤੇ ਵੀ ਗੱਲਬਾਤ ਹੋ ਸਕਦੀ ਹੈ, ਕਿਉਂਕਿ ਪਾਕਿਸਤਾਨ ਲਗਾਤਾਰ ਇਦਾਂ ਦੇ ਅਫਵਾਹਾਂ ਫੈਲਾ ਕੇ ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਰਿਹਾ ਹੈ?
ਦੇਖੋ, ਪਾਕਿਸਤਾਨ ਦਾ ਮੀਡੀਆ ਬੇਸ਼ੱਕ ਝੂਠ ਬੋਲ ਰਿਹਾ ਹੋਏ ਔਰ ਪਾਕਿਸਤਾਨ ਦੀ ਆਰਮੀ ਝੂਠ ਬੋਲਦੀ ਰਹੀ ਹੋਏ, ਪਰ ਹੁਣ ਜਿਹੜੀ ਗੱਲ ਹੋਏਗੀ, ਜਿਹੜੀ ਪੂਰੀ ਬਾਤਚੀਤ ਹੋਣੀ ਹੈ, ਉਹ ਇਹਦੇ ਤੇ ਹੋਏਗੀ ਕਿ ਸ਼ਾਂਤੀ ਵਾਲਾ ਜਿਹੜਾ ਮਾਹੌਲ ਦੀ ਗੱਲ ਡੀਜੀਐਮਓ ਪਾਕਿਸਤਾਨ ਨੇ ਫੋਨ ਕਰਕੇ ਇੰਡੀਅਨ ਡੀਜੀਐਮਓ ਨੂੰ ਕਹੀ ਸੀ, ਉਹ ਬਣੀ ਰਹੇ, ਉਹਦੇ ਲਈ ਧਿਆਨ ਰੱਖਿਆ ਜਾਏ। ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ।
ਜੀ
ਸੋ ਸਭ ਸਭ ਤੋਂ ਇੰਪੋਰਟੈਂਟ ਇਹੀ ਹੈ ਕਿ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਸਾਰੀ ਚੀਜ਼ਾਂ ਜਿਹੜੀਆਂ ਨੇ ਉਹਨੂੰ ਧਿਆਨ ਨੂੰ ਧਿਆਨ ਰੱਖ ਕੇ ਫਿਰ ਹੀ ਅੱਗੇ ਦਾ ਅੱਗੇ ਦੀ ਕਾਰਵਾਈ ਹੋਏਗੀ। ਹੁਣ ਮੀਟਿੰਗ ਇੱਕੋ ਹੀ ਮੀਟਿੰਗ 'ਚ ਸਭ ਕੁਝ ਠੀਕ ਹੋ ਜਾਂਦਾ ਹੈ ਜਾਂ ਅੱਗੇ ਵੀ ਮੀਟਿੰਗਾਂ ਲੱਗਣਗੀਆਂ, ਇਹਨੂੰ ਲੈ ਕੇ ਜਿਹੜਾ ਸਭ ਤੋਂ ਵੱਡੀ ਗੱਲ ਇਹ ਹੀ ਦੇਖਣੀ ਹੈ।
ਜੀ ਮੋਹਿਤ, ਪੰਜਾਬ ਦੇ ਵਿੱਚ ਇਸ ਤਰੀਕੇ ਇਸ ਵੇਲੇ ਕਿਹੋ ਜਿਹੇ ਹਾਲਾਤ ਨੇ? ਕਿਉਂਕਿ ਜਦੋਂ ਲਗਾਤਾਰ ਹਮਲਿਆਂ ਦਾ ਦੌਰ ਚੱਲ ਰਿਹਾ ਸੀਗਾ, ਉਸ ਵੇਲੇ ਪੰਜਾਬ ਦੇ ਵਿੱਚ ਥੋੜਾ ਲੋਕ ਘਬਰਾਏ ਹੋਏ ਸੀਗੇ, ਥੋੜਾ ਡਰੇ ਵੀ ਹੋਏ ਸੀਗੇ, ਪਰ ਹਾਂ ਇਹ ਜ਼ਰੂਰ ਦੇਖਿਆ ਗਿਆ ਕਿ ਕਿਤੇ ਵੀ ਭਾਰੀ ਨੁਕਸਾਨ ਨਹੀਂ ਹੋਇਆ। ਫਿਲਹਾਲ ਜਿਹੜੇ ਪੰਜਾਬ ਦੇ ਲੋਕ ਨੇ, ਕੀ ਵਾਪਸ ਆਪਣੀ ਪੁਰਾਣੀ ਵਾਲੀ ਜ਼ਿੰਦਗੀ ਦੇ ਵਿੱਚ ਚਲੇ ਗਏ ਨੇ, ਪੁਰਾਣੇ ਜਿਹੜੇ ਕੰਮਕਾਜ ਨੇ ਉਸ ਦੇ ਵਿੱਚ ਵਾਪਸ ਪਹੁੰਚ ਚੁੱਕੇ ਨੇ?
ਦੇਖੋ, ਕੱਲ ਤੱਕ ਤਾਂ ਬਲੈਕਆਊਟ ਜਿਹੜਾ ਹੈ ਇਹਤਿਆਤਨ ਕੀਤਾ ਗਿਆ ਸੀ, ਨਾ ਸਿਰਫ ਬਾਰਡਰ ਏਰੀਆ 'ਚ ਬਲਕਿ ਕਾਫੀ ਏਰੀਆ 'ਚ ਜਿਹੜਾ ਹੈ ਇਹ ਬਲੈਕਆਊਟ ਕੀਤਾ ਗਿਆ ਸੀ। ਪਰ ਸਭ ਤੋਂ ਵਧੀਆ ਗੱਲ ਇਹ ਹੀ ਰਹੀ ਕਿ ਹੁਣ ਜਿਹੜੀ ਜ਼ਿੰਦਗੀ ਹੈ ਉਹ ਪਟਰੀ ਤੇ ਲੋਟਣ ਲੱਗੀ ਹੈ।
ਜੀ
ਹੁਣ ਜਿਹੜੇ ਸਾਰੇ ਜਿਹੜੇ ਨੇ ਆਪਣੇ ਕੰਮ ਕਾਜਾਂ ਤੇ ਜਾ ਰਹੇ ਨੇ ਆਰਾਮ ਨਾਲ, ਜਿਹੜੀ ਹੈ ਜ਼ਿੰਦਗੀ ਧੀਰੇ ਧੀਰੇ ਸਹੀ ਪਰ ਹੁਣ ਪਟਰੀ ਤੇ ਲੋਟਣ ਲੱਗ ਗਈ ਹੈ।
ਠੀਕ ਹੈ ਮੋਹਿਤ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਜਿਵੇਂ ਮੋਹਿਤ ਸਾਨੂੰ ਦੱਸ ਰਹੇ ਨੇ ਕਿ ਪੰਜਾਬ ਦੇ ਵਿੱਚ ਮਾਹੌਲ ਬਿਲਕੁਲ ਠੀਕ ਹੈ, ਹੁਣ ਲੋਕੀ ਆਪਣੇ ਰੋਜ਼ਮਰਰਾ ਦੇ ਕੰਮ ਤੇ ਵਾਪਸ ਪਰਤ ਰਹੇ ਨੇ।